ਹਾਲੇਲੂਇਆ। ਸਾਰੇ ਹੀ ਭੈਣ ਭਰਾਵਾਂ ਨੂੰ ਬਹੁਤ ਹੀ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਵਰ ਜੀ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਤੁਹਾਡਾ ਬਹੁਤ ਸਵਾਗਤ ਕਰਦੇ ਹਾਂ ਤੇ ਮੈਂ ਯਕੀਨ ਕਰਦੀ ਹਾਂ ਕਿ ਤੁਸੀਂ ਬਿਲਕੁਲ ਠੀਕ ਹੋ, ਰਾਜੀ ਖੁਸ਼ ਹੋ, ਪਰਮੇਸ਼ਵਰ ਦੇ ਆਨੰਦ ਤੇ ਸ਼ਾਂਤੀ ਦੇ ਨਾਲ ਭਰੇ ਹੋਏ ਹੋ ਔਰ ਪਰਮੇਸ਼ਵਰ ਦਾ ਫਜ਼ਲ ਵਾਲਾ ਹੱਥ ਤੁਹਾਡੇ ਉੱਤੇ ਹੈ। ਹਾਲੇਲੂਇਆ। ਔਰ ਮੈਂ ਇਹ ਵੀ ਈਮਾਨ ਰੱਖਦੀ ਹਾਂ ਕਿ ਅੱਜ ਤੁਸੀਂ ਬਹੁਤ ਵੱਡੀ ਬਰਕਤ ਦੇ ਨਾਲ ਜਾਓਗੇ। ਆਮੀਨ। ਸੋ ਅੱਜ ਬਹੁਤ ਹੀ ਸੋਹਣਾ ਦਿਨ ਆ, ਕਿਉਂਕਿ ਇਹ ਦਿਨ ਸਾਨੂੰ ਪਰਮੇਸ਼ਵਰ ਨੇ ਦਿੱਤਾ ਆ। ਹਾਲੇਲੂਇਆ। ਅੱਜ ਦਾ ਦਿਨ ਯਹੋਵਾਹ ਨੇ ਬਣਾਇਆ ਤੇ ਅਸੀਂ ਇਹਦੇ ਵਿੱਚ ਆਨੰਦਿਤ ਹਾਂ। ਕਿੰਨੇ ਜਾਣੇ ਆਨੰਦਿਤ ਹਾਂ? ਸਭ ਆਨੰਦਿਤ ਹਾਂ। ਹਾਲੇਲੂਇਆ। ਪ੍ਰਭੂ ਜੀ ਦੀ ਬਹੁਤ ਵਡਿਆਈ ਹੋਵੇ ਕਿ ਪਰਮੇਸ਼ਵਰ ਨੇ ਸਾਨੂੰ ਫਿਰ ਤੋਂ ਇੱਕ ਸਮਾਂ ਬਖਸ਼ਿਆ ਕਿ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠ ਸਕੇ ਔਰ ਪਰਮੇਸ਼ਵਰ ਦੇ ਹਜ਼ੂਰੋਂ ਅਸੀਂ ਪਰਮੇਸ਼ਵਰ ਦੀ ਬਾਣੀ ਦੇ ਰੂਪ ਵਿੱਚ ਪਰਮੇਸ਼ਵਰ ਦੀਆਂ ਗੱਲਾਂ ਨੂੰ ਸੁਣਾਂਗੇ ਔਰ ਸ਼ਿਫਾ ਤੇ ਛੁਟਕਾਰੇ ਦੇ ਰੂਪ ਦੇ ਵਿੱਚ ਅਸੀਂ ਪਰਮੇਸ਼ਵਰ ਦੀ ਕਿਰਪਾ ਨੂੰ ਲਵਾਂਗੇ। ਹਾਲੇਲੂਇਆ। ਸੋ ਤੁਸੀਂ ਵਾਕਿਆ ਹੀ ਵਾਅਦਿਆਂ ਨੂੰ ਪੂਰਾ ਕਰਨ ਵਾਲੇ ਪਰਮੇਸ਼ਵਰ ਦੇ ਪੁੱਤਰ ਧੀਆਂ ਹੋ ਤੇ ਤੁਸੀਂ ਅੱਜ ਆਪਣੇ ਵਾਅਦੇ ਨੂੰ ਪੂਰਾ ਕੀਤਾ ਆ। ਹਾਲੇਲੂਇਆ। ਤੁਸੀਂ ਜੋ ਪ੍ਰੋਮਿਸ ਪਿਛਲੀ ਵਾਰੀ ਕਰਕੇ ਗਏ ਸੀਗੇ ਕਿ ਮਸੀਹ ਦੇ ਪ੍ਰੇਮ ਨਾਲੋਂ ਸਾਨੂੰ ਕੋਈ ਵੱਖ ਨਹੀਂ ਕਰ ਸਕਦਾ, ਭਾਵੇਂ ਮੀਂਹ ਹੋਣ, ਠੰਡ ਹੋਵੇ, ਗਰਮੀ ਹੋਵੇ, ਹਨੇਰੀ ਹੋਵੇ, ਪਰ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਪਹੁੰਚਾਂਗੇ। ਤੁਸੀਂ ਪਰਮੇਸ਼ਵਰ ਨਾਲ ਵਾਅਦਾ ਕੀਤਾ ਤੇ ਪਰਮੇਸ਼ਵਰ ਨੇ ਤੁਹਾਨੂੰ ਉਹ ਪੂਰਾ ਕਰਨ ਦੀ ਸਾਮਰਥ ਬਖਸ਼ੀ। ਹਾਲੇਲੂਇਆ। ਤੁਹਾਡੇ ਮਨ ਵਿੱਚ ਸੀ ਤਾਂ ਪ੍ਰਭੂ ਤੁਹਾਨੂੰ ਇਸ ਜਗ੍ਹਾ ਤੇ ਲੈ ਕੇ ਆਏ। ਹਾਲੇਲੂਇਆ। ਸੋ ਵਚਨ 'ਚ ਲਿਖਿਆ, ਆਪਣੇ ਰਾਹਾਂ ਨੂੰ ਯਹੋਵਾ ਦੇ ਗੋਚਰਾ ਕਰ ਤੇ ਉਹ ਤੇਰੇ ਮਨੋਰਥਾਂ ਨੂੰ ਪੂਰਿਆਂ ਕਰੇਗਾ। ਸੋ ਤੁਸੀਂ ਆਪਣੇ ਮਨ ਨੂੰ ਪਰਮੇਸ਼ਵਰ ਦੇ ਅੱਗੇ ਰੱਖਿਆ ਤੇ ਪਰਮੇਸ਼ਵਰ ਨੇ ਤੁਹਾਡੀ ਇੱਛਾ ਨੂੰ ਪੂਰਾ ਕੀਤਾ। ਤੇ ਜਿੱਦਾਂ ਤੁਸੀਂ ਅੱਜ ਇਸ ਮੀਂਹ ਨੂੰ ਹਰਾ ਕੇ, ਮੌਸਮ ਦੇ ਜ਼ੋਰ ਨੂੰ ਹਰਾ ਕੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਪਹੁੰਚੇ ਆ, ਹਮੇਸ਼ਾ ਆਪਾਂ ਇਦਾਂ ਹੀ ਕਰਨਾ ਆ। ਹਾਲੇਲੂਇਆ। ਜੇ ਇਰਾਦੇ ਮਜ਼ਬੂਤ ਹੋਣ ਤੇ ਕਦੀ ਵੀ ਹਾਰ ਨਹੀਂ ਹੁੰਦੀ। ਤੇ ਜਦ ਯਹੋਵਾ ਸਾਡੇ ਵੱਲ ਆ ਤੇ ਸਾਡੇ ਵਿਰੁੱਧ ਕੋਈ ਹੋ ਹੀ ਨਹੀਂ ਸਕਦਾ। ਫਿਰ ਮੌਸਮ ਵੀ ਸਾਡੇ ਪੱਖ 'ਚ ਹੋ ਜਾਣਗੇ। ਜਿਨ੍ਹਾਂ ਦੇ ਨਾਲ ਯਹੋਵਾ ਖੜ ਜੇ, ਉਹਨਾਂ ਦੇ ਅੱਗੋਂ ਤੇ ਸਮੁੰਦਰਾਂ 'ਚ ਵੀ ਰਾਹ ਬਣ ਜਾਂਦੇ ਆ।
ਹਾਲੇਲੂਇਆ। ਤੇ ਜੇ ਤੁਹਾਡੇ ਇਰਾਦੇ ਇਦਾਂ ਹੀ ਮਜ਼ਬੂਤ ਰਹੇ ਤਾਂ ਮੈਨੂੰ ਇਦਾਂ ਲੱਗਦਾ ਆ ਪਰਮੇਸ਼ਵਰ ਨੇ ਤੰਬੂ ਵਾਲੇ ਥਾਂ ਦੇ ਉੱਤੇ ਵੀ ਸ਼ੈੱਡ ਪਾ ਦੇਣਾ ਤੁਹਾਡੇ ਲਈ। ਹਾਲੇਲੂਇਆ। ਮੈਨੂੰ ਲੱਗਦਾ ਆ ਇਦਾਂ ਵੀ ਬਹੁਤ ਛੇਤੀ ਪ੍ਰਭੂ ਨੇ ਪੂਰਾ ਕਰ ਦੇਣਾ ਤੁਹਾਡੇ ਇਰਾਦਿਆਂ ਦੇ ਅੱਗੇ। ਬਸ ਤੁਹਾਨੂੰ ਪ੍ਰਭੂ ਨੂੰ ਆਪਣਾ ਪਿਆਰ ਦਿਖਾਉਣਾ ਪੈਣਾ ਆ, ਇੰਤਜ਼ਾਮ ਪ੍ਰਭੂ ਜੀ ਨੇ ਤੁਹਾਡੇ ਲਈ ਕਰੀ ਜਾਣੇ ਸਾਰੇ ਦੇ ਸਾਰੇ। ਸੋ ਹਮੇਸ਼ਾ ਆਪਾਂ ਇਦਾਂ ਹੀ ਪ੍ਰਭੂ ਦੇ ਨਾਲ ਵਫਾਦਾਰੀ ਦੇ ਵਿੱਚ ਚੱਲਣਾ ਆ, ਪ੍ਰੇਮ ਦੇ ਨਾਲ ਚੱਲਣਾ ਆ। ਜੇਕਰ ਅਸੀਂ ਪਰਮੇਸ਼ਵਰ ਜੀ ਦੇ ਨਾਲ ਵਫਾਦਾਰੀ ਤੇ ਪ੍ਰੇਮ ਵਿੱਚ ਚੱਲਾਂਗੇ ਤਾਂ ਕੋਈ ਇਨਸਾਨ ਤੇ ਸ਼ੈਤਾਨ ਦੀ ਸ਼ਕਤੀ ਸਾਨੂੰ ਸਾਡੀ ਬਰਕਤ ਤੋਂ ਰੋਕ ਨਹੀਂ ਸਕਦੀ। ਤੇ ਅੱਜ ਮੈਨੂੰ ਪੂਰਾ ਯਕੀਨ ਆ ਕਿ ਤੁਸੀਂ ਜਿਸ ਭਲੀ ਇੱਛਾ ਦੇ ਨਾਲ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਏ ਹੋ, ਉਹ ਪੂਰੀ ਜ਼ਰੂਰ ਹੋ ਜਾਣੀ ਆ। ਸਗੋਂ ਉਸ ਤੋਂ ਵੀ ਵੱਡੀ ਬਰਕਤ ਤੁਹਾਨੂੰ ਮਿਲ ਜਾਣੀ ਹੈ ਜਿੰਨੀ ਤੁਸੀਂ ਸੋਚੀ ਵੀ ਨਹੀਂ। ਜੋ ਤੁਸੀਂ ਸੋਚ ਕੇ ਆਏ ਹੋ ਉਹ ਮਿਲਣਾ ਆ, ਪਰ ਉਸ ਤੋਂ ਐਕਸਟਰਾ ਮਿਲਣਾ ਆ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ ਆ, ਦਿਓ ਤਾਂ ਤੁਹਾਨੂੰ ਦਿੱਤਾ ਜਾਏਗਾ। ਅੱਜ ਤੁਸੀਂ ਜੋ ਤੁਹਾਡੇ ਕੋਲ ਸੀ ਤੁਸੀਂ ਪਰਮੇਸ਼ਵਰ ਨੂੰ ਦਿੱਤਾ ਆ, ਔਰ ਜੋ ਪਰਮੇਸ਼ਵਰ ਦੇ ਕੋਲ ਅੱਜ ਪ੍ਰਭੂ ਜੀ ਵੀ ਤੁਹਾਨੂੰ ਦੇਣਗੇ। ਹਾਲੇਲੂਇਆ। ਸੋ ਐਵਰੀ ਸੰਡੇ ਆਪਣੇ ਪੂਰੇ ਪਰਿਵਾਰ ਦੇ ਨਾਲ ਚਰਚ ਵਿੱਚ ਪਹੁੰਚਣਾ ਆਪਣਾ ਰੂਟੀਨ ਬਣਾਓ। ਜਦੋਂ ਅਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਵਾਂਗੇ ਤਾਂ ਬੱਚੇ ਵੀ ਪਰਮੇਸ਼ਵਰ ਦੇ ਪ੍ਰੇਮ ਦੇ ਨਾਲ ਜੁੜਨਗੇ, ਪਰਮੇਸ਼ਵਰ ਦੇ ਵਚਨਾਂ ਨੂੰ ਜਾਣਨਗੇ, ਤੇ ਫਿਰ ਜਦੋਂ ਉਹ ਆਪਣੀ ਭਰ ਜਵਾਨੀ ਦੇ ਵਿੱਚ ਹੋਣਗੇ ਤਾਂ ਸਾਨੂੰ ਕਿਸੇ ਤਰ੍ਹਾਂ ਦੀ ਚਿੰਤਾ ਨਹੀਂ ਕਰਨੀ ਪਊਗੀ। ਫਿਰ ਪ੍ਰਭੂ ਉਹਨਾਂ ਨੂੰ ਸੰਭਾਲ ਕੇ ਰੱਖਣਗੇ, ਪ੍ਰਭੂ ਦੇ ਵਚਨ ਉਹਨਾਂ ਦੇ ਹਿਰਦਿਆਂ ਦੀ ਰਾਖੀ ਕਰਨਗੇ। ਹਾਲੇਲੂਇਆ। ਤੇ ਇਹ ਨਾਲ ਨਾਲ ਇਹ ਵੀ ਗੱਲ ਦਾ ਚੇਤਾ ਰੱਖਣਾ ਕਿ ਜਿਹੜੇ ਜੋੜੇ ਆਪਾਂ ਪਿੱਛੇ ਲਾਏ ਆ, ਬਸ ਆਪੋ ਆਪਣੇ ਹੀ ਪਾ ਕੇ ਜਾਣੇ ਆ, ਕਰਕੇ ਆਪਾਂ ਬਰਕਤ ਲੈਣ ਵਾਸਤੇ ਆਏ ਆ, ਆਪਾਂ ਆਪਣੇ ਹਿੱਸੇ ਦੀ ਲੈ ਕੇ ਜਾਣੀ ਆ। ਠੀਕ ਹੈ? ਤਾਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਪਲੀਜ਼। ਤੁਹਾਨੂੰ ਪਰਮੇਸ਼ਵਰ ਨੇ ਬਹੁਤ ਬਰਕਤਾਂ ਦਿੱਤੀਆਂ ਆ, ਜਿੰਨੀਆਂ ਹੈਗੀਆਂ ਉਸ ਤੋਂ ਵੀ ਵੱਧ ਹੋਰ ਮਿਲ ਜਾਣੀਆਂ ਆ, ਪਰ ਆਪਾਂ ਜੋੜਾ ਆਪੋ ਆਪਣਾ ਹੀ ਪਾਉਣਾ ਆ। ਆਪਾਂ ਆਪਣੇ ਬੱਚਿਆਂ ਨੂੰ ਵੀ ਦੱਸ ਦੇਣਾ। ਕਈ ਵਾਰੀ ਨਿਆਣਿਆਂ ਨੂੰ ਫੁੱਲਾਂ ਵਾਲੀਆਂ ਚੀਜ਼ਾਂ ਪਸੰਦ ਆ ਜਾਂਦੀਆਂ, ਚਮਕਣੀਆਂ ਚੀਜ਼ਾਂ ਪਸੰਦ ਆ ਜਾਂਦੀਆਂ, ਤੇ ਉਹ ਮੱਲੋ ਮੱਲੀ ਪੈਰ 'ਚ ਹੋਰ ਕਿਸੇ ਦੀ ਪੈ ਜਾਂਦੀ ਆ। ਪਰ ਆਪਾਂ ਬੱਚਿਆਂ ਨੂੰ ਦੱਸ ਦੇਣਾ ਵੀ ਆਪਾਂ ਇਦਾਂ ਕਰਨਾ ਨਹੀਂ ਆ, ਆਪੋ ਆਪਣੇ ਫੁੱਲਾਂ ਵਾਲੀਆਂ ਜੁੱਤੀਆਂ ਹੀ ਪਾਉਣੀਆਂ ਆ। ਪ੍ਰਭੂ ਦੀ ਵਡਿਆਈ ਹੋਵੇ। ਸੋ ਪ੍ਰਭੂ ਤੁਹਾਨੂੰ ਆਪਣੇ ਖੰਭਾਂ ਹੇਠ ਹਮੇਸ਼ਾ ਸੰਭਾਲ ਕੇ ਰੱਖਣ ਤੇ ਪਰਮੇਸ਼ਵਰ ਦੀ ਕਿਰਪਾ ਹਮੇਸ਼ਾ ਤੁਹਾਡੇ ਉੱਤੇ ਬਣੀ ਰਵੇ। ਆਮੀਨ।